ਹੋਰ ਪੁੱਛੋ ਕਿ ਫੇਰੇ ਕਿਸਾਨ ਕਿਸਾਨ ਕਿਹਨੇ ਨਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਂ ਜਾਂ ਪੰਜਾਬ ਪੰਜਾਬ ਦੇ ਪਾਣੀਆਂ ਬਾਰੇ ਅਸੀਂ ਖੜਾ ਜੀ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਕਿ ਇਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਇਕੱਲੇ ਧਰ ਨਹੀਂ ਨਾ ਇਕੱਲੇ ਹਾਈਵੇ ਰੋਕਣੇ ਆਓ ਫਿਰ ਇਥੇ ਕੋਈ ਗਲਤੀ ਨਹੀਂ ਹੈ ਕੋਈ ਜ਼ਰੂਰਤ ਨਹੀਂ ਪਰ ਕੱਲ ਨੂੰ ਸਾਡੇ ਕੋਲ ਨਾ ਹੋਣਗੇ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀਤੇ ਵਿਚਾਰੇ ਖੇਤਾਂ ਦੇ ਵਿਚਾਰੇ ਆ ਅਧਰਿਕ ਤੇਰੇ ਹੁਣ ਸਾਰੇ ਹੋਰ ਜਿਹੜੇ ਪਾਣੀਆਂ ਦੇ ਰਾਖੇ ਜਿਹੜੇ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਅਤੇ ਬੁੱਢੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਬਦ ਕਿਤੇ ਬੈਠੇ ਨੇ ਕੋਈ ਉਹਨਾਂ ਚ ਮਰਿਆ ਕੋਈ ਤੁਮ ਨਹੀਂ ਬਸ ਬਸ ਤਾਂ ਤਾਂ ਹਮ ਤਾਂ ਚਲਾਉਂਦੇ ਆ ਕੰਨਾ ਤਾਂ ਸੱਚ ਹੈ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੇ ਮੈਂ ਨਹੀਂ ਕਹਿੰਦਾ ਉਹ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋ ਉਹ ਇੱਥੇ ਸੀਣੀ ਹੈਗੀ ਨਾ ਸਹੀ ਗੱਲ ਹੈ ਕੇਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਫਿਰ ਇੱਥੇ ਮੁਸ਼ਕਿਲ ਹੈ ਉਹ ਕਰਮੀ ਵਿੰਡੋਟਾਂ ਕਰਦੇ ਜਾਂ ਕਰਦੇ ਜੀ ਪੋੜੇ ਘਾ ਲੈਂਦੇ ਉੱਤੇ ਇੰਨਾ ਕੰਮ ਹੈ ਉਹਨਾਂ ਦਾ ਆਹ ਆਹ ਗੱਲ ਟਕ ਟਕਟੇ ਆਪ ਮਾਮਾ ਕਣ ਆ ਗਏ ਉਹ ਦਿਨ ਭਰ ਗਿੰਦੇ ਚਾਹੀਏ ਹੋਣ ਨੇ ਕਿੱਤਾਂ ਨਹੀਂ ਛੁੱਲਿਆਂ ਦੀ ਫਿਕਰ ਕਰਨਾ ਨਹੀਂ ਉਹ ਇੱਕ ਬਿਆਨ ਹੀ ਚਲਵਾ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਸਸਿ ਬਣੀ ਰਹੂ ਹਰ ਤਾਜ਼ਾ ਅਪਡੇਟ ਦੇ ਲਈ 온 ਸਕਾਈ ਟੀਵੀ ਦਿਨਾਲ